ਹੁਣੇ-ਹੁਣੇ ਇੱਕ ਦੁੱਖਦਾਈ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਸਬਾ ਬਰੇਟਾ ਵਿਖੇ ਨਿੱਜੀ ਸਕੂਲ ਵੈਨ ਅਤੇ ਬ੍ਰਿਜਾ ਕਾਰ ਦੀ ਹੋਈ ਟੱਕਰ ਇਸ ਹਾਦਸੇ ਵਿੱਚ ਸਕੂਲ ਵੈਨ ਦੇ ਡਰਾਈਵਰ ਸੱਤ ਸਕੂਲੀ ਬੱਚਿਆਂ ਅਤੇ ਇੱਕ ਔਤ ਸਮੇਤ ਨੌ ਵਿਅਕਤੀਆਂ ਦੇ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਜ਼ਖਮੀ ਪੁੜਿਆਤਿਆਂ ਵਿੱਚੋਂ ਦੋ ਦੀ ਹਾਲਤ ਗੰਭੀਰ ਦੇਖਦੇ ਹੋਏ ਪਟਿਆਲਾ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ ਹੈ ਦੇਖੋ ਬੁੜਲਾਡਾ ਤੋਂ ਪੱਤਰਕਾਰ ਦਵਿੰਦਰ ਸਿੰਘ ਕੋਲੀ ਦੀ ਬੋਟ ਸਮਝੋ ਇਸ ਪੂਰਬੰਧ ਐਕਸੀਡੈਂਟ ਦੇ ਬੱਚੇ ਆਏ ਨੇ ਉਹ ਕੁਝ ਹਾਸੇ ਅਸ਼ਕਾਰ ਕਿੰਨੇ ਕਿ ਬੱਚੇ ਨੇ ਕਿੰਨੇ ਕਿ ਮਰੀਜ਼ ਹੈ ਸਾਰੇ ਟੋਟਲ 9 ਮਰੀਜ਼ ਹੈਗੇ ਨੇ ਦੋ ਬਗ ਅਡਲਟ ਇੱਕ ਡਰਾਈਵਰ ਤੇ ਇੱਕ ਹੈਲਪਰ ਹੈ ਉਹਨਾਂ ਦੇ ਨਾਲ ਤੇ ਸੱਤ ਬੱਚੇ ਆ ਦੋ ਬੱਚੇ ਸੀ ਰੈਫਰ ਕੀਤੇ ਹੈਗੇ ਰਜਿੰਦਰਾ ਹਸਪੀਟਲ ਫॉर ਪ੍ਰੀਕਾਸ਼ਨਰੀ ਸਿਟੀ ਵਗੈਰਾ ਬਾਕੀ ਬੱਚੇ ਸਾਰੇ ਸਟੇਬਲ ਕੰਡੀਸ਼ਨ ਚ ਹੈਗੇ ਨੇ ਇੱਕ ਡਰਾਈਵਰ ਨੂੰ ਰੈਫਰ ਕਰਾਂਗੇ ਫੋਰ ਸਿਟੀ ਸਕੈਨ ਟੂ ਮਾਨਸਾ ਬਾਕੀ ਸਾਰਾ ਕੁਝ ਠੀਕ ਹੈ ਸਿਚੁਏਸ਼ਨ ਅੰਦਰ ਕੰਟਰੋਲ ਹੈ ਸਰ ਕੀ ਨਾਮ ਆਪਣਾ ਹੈ ਬਲਜਿੰਦਰ ਹੈਗੇ ਬਲਜਿੰਦਰ ਸਿੰਘ ਜੀ ਤੁਸੀਂ ਮੌਕੇ ਤੇ ਪਹੁੰਚੇ ਸੀ ਜਿਸ ਤਰ੍ਹਾਂ ਐਕਸੀਡੈਂਟ ਹੋਇਆ ਸਕੂਲ ਬੈਨ ਦਾ ਦੇ ਕਾਰ ਦਾ ਕੀ ਲੱਗ ਰਿਹਾ ਤੁਹਾਨੂੰ ਕਿਸ ਤਰ੍ਹਾਂ ਕੀ ਗੱਲ ਹੋਈ ਹੈ ਕੱਲ ਤਾਂ ਕਿ ਸਕੂਲ ਬੈਨ ਨੇ ਤਾਂ ਡੇਲੀ ਜੂ ਰਨ ਕਰਦੀ ਸੀ ਜਿਉਂ ਉਹਦੇ ਵਾਂਗੂ ਜੂ ਰਨ ਕਰਿਆ ਸੀ ਉਹਨੇ ਸਕੂਲ ਬੈਨ ਨੇ ਵੈਸੇ ਉਹ ਗੱਡੀ ਵਾਲੇ ਦੀ ਗਲਤੀ ਹੈ ਜਿਹੜਾ ਬ੍ਰਿਜੇ ਵਾਲਾ ਪਾਰਾਂ ਤੋਂ ਆ ਰਿਹਾ ਉਹਨੇ ਸਪੀਡ ਦੇ ਗੱਡੀ ਲਿਆ ਕੇ ਮਾਰੀ ਹੈ ਸਕੂਲ ਬੈਨ ਇਧਰ ਹੀ ਸੜ ਜਾਂਦੀ ਹੈ ਦੀ ਮੂੰਹ ਇਧਰ ਹੋ ਗਿਆ ਜੀ ਉਹਦਾ ਆਏ ਮੂੰਹ ਕਰਕੇ ਦੂਜੇ ਰੋਡ ਮੂੰਹ ਕਰਕੇ ਗੱਡੀ ਫੇਰ ਪਲਟੀ ਹੈ ਉਹਦੀ ਸਪੀਡ ਤੇਜ਼ ਸੀਗੀ ਹਜੇ ਉਹ ਇਹ ਗੱਲ ਕਹਿ ਰਿਹਾ ਉਹਦਾ ਬੇਟਾ ਕਹਿ ਰਿਹਾ ਕਹਿੰਦਾ ਤਾਂ ਮੂਲੀ ਗੱਲ ਹੈ ਕਹਿੰਦਾ ਸੜਕਾਂ ਹਸਤੇ ਤਾਂ ਹੋਈ ਜਾਂਦੀਆਂ ਹਜੇ ਉਹ ਇਹ ਬਿਆਨ ਦੇ ਰਿਹਾ ਮੇਰਾ ਗੱਡੀ ਕੱਪੋਦੀ ਹੈ ਪਤਾ ਨਹੀਂ ਇਹ ਲਈ ਨਹੀਂ ਹਜੇ ਇਸ ਦੇ ਅੱਗੇ ਬੱਚੇ ਸਾਮਲ ਚ ਰਹੇ ਸੀ ਸਾਨੂੰ ਹਜੇ ਕੋਈ ਪਤਾ ਨਹੀਂ ਕੀ ਨਾਮ ਹੈ ਤੁਹਾਡਾ ਹਾਂਜੀ ਆਪਣਾ ਨਾਮ ਸੁਖਵਿੰਦਰ ਸਿੰਘ ਹੈ ਜੀ ਸੁਖਵਿੰਦਰ ਸਿੰਘ ਜਿਹੜਾ ਐਕਸੀਡੈਂਟ ਹੋਇਆ ਬੱਚਿਆਂ ਵਾਲੀ ਸਕੂਲ ਵੈਨ ਦਾ ਕੀ ਤੁਹਾਨੂੰ ਕੀ ਲੱਗ ਰਿਹਾ ਹੈ ਇਹ ਇਧਰੋਂ ਜਾ ਰਹੀ ਸੀ ਜੱਖਰ ਰੋਡ ਤੇ ਸਕੂਲ ਵੈਨ ਤੇ ਮੋੜ ਤੇ ਮੋੜ ਰਹੀ ਸੀ ਪਰ ਜੱਖਰ ਤੋਂ ਬਰੀਜਾ ਗੱਡੀ ਆ ਰਹੀ ਸੀ ਜੀ ਉਹਨਾਂ ਬਰੀਜਾ ਗੱਡੀ ਟੱਕਰੀ ਜਾਦੇ ਹੋਏ ਸੀਗੀ ਉਹ ਬਚ ਗਏ ਕਿੰਨੇ ਕ ਬੱਚੇ ਲੱਗਦੇ ਨੇ ਜਿਹੜੇ ਲੱਗ ਬੱਚੇ ਸੀ ਸਭਾ ਹੈਗੀ ਹੈ ਨਹੀਂ